ਸਕੂਨ ਦਾ ਫੋਨ। ਹੈਲੋ।
ਕਿੱਥੇ ਹੋ ਤੁਸੀਂ?
ਘਰ ਹੀ ਆ, ਤੁਸੀਂ ਦੱਸੋ।
ਰਾਜਵੀਰ, ਮੈਂ ਨਹਿਰ ਦੇ ਪੁਲ ਤੇ ਖੜੀ ਆ, ਜਲਦੀ ਆਓ ਮੇਰੇ ਕੋਲੇ।
ਨਹਿਰ ਦੇ ਪੁਲ ਤੇ? ਤੂੰ ਇੱਥੇ ਕੀ ਕਰਦੀ ਆ?
ਰਾਜਵੀਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ, ਮੈਂ ਆ ਗਈ ਘਰ ਛੱਡ ਕੇ ਹੁਣ।
ਘਰ ਛੱਡ ਕੇ ਆ ਗਈ? ਉਹ ਯਾਰ, ਇਹ ਕੀ ਪਾਗਲਪਣ ਆ? ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਆਪਾਂ ਡੈਡੀ ਨਾਲ ਗੱਲ ਕਰ ਲਾਂਗੇ ਬੈਠ ਕੇ।
ਰਾਜਵੀਰ, ਉਹਨਾਂ ਨੇ ਨਹੀਂ ਮੰਨਣਾ ਸੀ।
ਪਰ ਮੈਂ ਯਾਰ ਤੈਨੂੰ ਭਜਾ ਕੇ ਨਹੀਂ ਲਿਆ ਸਕਦਾ। ਤੂੰ ਚੁੱਪ ਕਰਕੇ ਨਾ ਘਰੇ ਚੱਲ ਜਾ ਜਿੱਥੇ ਵੀ ਹੈਗੀ ਆ।
ਮੈਨੂੰ ਇੱਕ ਗੱਲ ਦੱਸ ਦੇ, ਆਉਣਾ ਜਾਂ ਨਹੀਂ ਆਉਣਾ?
ਯਾਰ ਮੈਂ ਨਹੀਂ ਆਉਂਦਾ, ਤੂੰ ਚੁੱਪ ਕਰਕੇ ਨਾ ਆਪਦਾ ਘਰੇ ਚੱਲ ਜਾ।
ਨਹੀਂ ਆਉਣਾ? ਦੇਖ ਲਓ, ਮੈਂ ਨਹਿਰ 'ਚ ਛਾਲ ਮਾਰ ਦੇਣੀ ਹੈ।
ਉਹ ਯਾਰ, ਕੋਈ ਗਲਤ ਕਦਮ ਨਾ ਚੱਕ ਲਈ। ਚੱਲ ਠੀਕ ਆ, ਮੈਂ ਆਉਣਾ, ਤੂੰ ਰੁਕ ਇੱਥੇ।
ਓਹੋ, ਬਾਹਲਾ ਮਾੜਾ ਕੰਮ ਹੋਇਆ, ਇਹ ਤਾਂ ਪੂਰਾ ਹੋ ਗਿਆ ਲੱਗਦਾ।
ਇਹ ਕੌਣ ਆ ਬਾਈ?
ਇਹ ਤਾਂ ਬਾਈ ਸਾਡੇ ਪਿੰਡ ਵਾਲਾ ਬਿੱਕਰ ਆ।
ਆਹ ਕੋਲੇ ਸ਼ਰਾਬ ਵੀ ਪਈ ਐ ਤੇ ਬਾਈ ਸਿਰ ਤੇ ਵੀ ਸੱਟ ਖਾਸੀ ਲੱਗਦੀ ਐ। ਕਿਵੇਂ, ਕੋਈ ਸ਼ਰਾਬੀ ਕਬਾਬੀ ਸੀ?
ਬਾਈ, ਸ਼ਰਾਬੀ ਕਬਾਬੀ ਕਾਹਨੂੰ ਸੀ। ਇਹ ਬੰਦੇ ਦੀ ਤਾਂ ਕਹਾਣੀ ਨਾ ਜੇ ਮੈਂ ਤੈਨੂੰ ਦੱਸ ਦਿਆਂ, ਤੇਰੇ ਤੋਂ ਸੁਣੀ ਨਹੀਂ ਜਾਣੀ।
ਕੀ ਗੱਲ ਹੋ ਗਈ ਬਾਈ?
ਪਹਿਲਾਂ ਤਾਂ ਇਹਦਾ ਵੀਰੇ ਨਿੱਕੇ ਹੁੰਦੇ ਦਾ ਨਾ ਬਾਈ ਮਾਂ ਪਿਓ ਨੂੰ ਛੱਡ ਕੇ ਤੁਰ ਗਏ ਸੀ। ਤੈਨੂੰ ਪਤਾ ਹੀ ਆ ਸ਼ਰੀਕਿਆਂ ਕਬੀਲਿਆਂ ਦੇ ਵਿੱਚ ਕੀ ਕੁਝ ਹੁੰਦਾ। ਤਾਈਆਂ ਚਾਚੀਆਂ ਨੇ ਮਤਲਬ ਇਹਨੂੰ ਪਾਲਤਾ। ਚਲੋ ਵੱਡਾ ਹੋ ਗਿਆ ਵਿਚਾਰਾ, ਜਦ ਨੂੰ ਇਹਨੇ ਸੁਰਤ ਸੰਭਲੀ, ਆਪਦਾ ਆਪੇ ਕਰਕੇ ਖਾਣ ਲੱਗ ਗਿਆ। ਵਿਆਹ ਵੀ ਹੋ ਗਿਆ, ਵਧੀਆ ਵਿਚਾਰੇ ਦਾ ਘਰ ਵਾਸ ਚੱਲਿਆ ਸੀ।
ਜਦੋਂ ਇਹਦੇ ਘਰ ਵਾਲੀ ਕੋਲ ਬੱਚਾ ਹੋਣਾ ਸੀ, ਬੱਚੀ ਨੂੰ ਜਨਮ ਤਾਂ ਇਹਦੀ ਘਰ ਵਾਲੀ ਨੇ ਦੇਤਾ, ਪਰ ਜਾਪੇ ਦੌਰਾਨ ਹੀ ਇਹਦੇ ਘਰ ਵਾਲੀ ਵਿਚਾਰੀ ਚੱਲ ਵਸੀ। ਹੁਣ ਉਹ ਬੱਚੀ ਵੀ ਮਾਂ ਤੋਂ ਬਾਹਰੀ ਹੋ ਗਈ ਸੀ ਬਾਈ, ਤੇ ਇਹਨੇ ਆਪਦੀ ਧੀ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹਦੀ ਮਾਂ ਹੈ ਨਹੀਂ। ਇਹ ਸਾਡੇ ਵਰਗਿਆਂ ਕੋਲੇ ਗੱਲਾਂ ਅਕਸਰ ਕਰਦਾ ਰਹਿੰਦਾ ਸੀ ਵੀ ਮੈਂ ਆਪਦੀ ਧੀ ਨੂੰ ਨਾ ਇਹਦੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ। ਤੇ ਇਹ ਬੰਦੇ ਨੇ ਨਾ ਬਾਈ ਤੇ ਮਾਂ ਦੀ ਕਮੀ ਮਹਿਸੂਸ ਵੀ ਨਹੀਂ ਹੋਣ ਦਿੱਤੀ ਆਪਣੀ ਧੀ ਨੂੰ। ਬੜੇ ਲਾਡਾਂ ਚਾਵਾਂ ਦੇ ਨਾਲ ਆਪਣੀ ਧੀ ਨੂੰ ਪਾਲਿਆ ਤੇ ਇਕੱਲਾ ਰਹਿ ਗਿਆ ਸੀ। ਤੇ ਹੁਣ ਇਹਦੀ ਧੀ ਹੋਈ ਇਹਨੂੰ ਸਕੂਨ ਦਿੰਦੀ ਸੀ। ਜਦੋਂ ਘਰੇ ਖੇਡਦੀ ਫਿਰਦੀ, ਭੱਜਦੀ, ਡੈਡੀ ਡੈਡੀ ਕਰਕੇ ਇਹਨੂੰ ਪਾਪਾ ਪਾਪਾ ਕਹਿ ਕੇ ਆਵਾਜ਼ਾਂ ਮਾਰਦੀ। ਇਸੇ ਕਰਕੇ ਇਹਨੇ ਆਪਦੀ ਧੀ ਦਾ ਨਾਮ ਵੀ ਸਕੂਨ ਕੌਰ ਹੀ ਰੱਖਿਆ ਸੀ, ਕਿਉਂਕਿ ਘਰੇ ਹੋਰ ਕੋਈ ਹੈ ਹੀ ਨਹੀਂ ਸੀ ਵੀ ਮੇਰੇ ਨਾਲ ਮੇਰੀ ਧੀ ਹੋਈ ਹੈ, ਬਸ ਇਹੀ ਮੈਨੂੰ ਸਕੂਨ ਦਿੰਦੀ ਹੈ। ਬਈ ਬੜੀ ਮਿਹਨਤ ਕਰਕੇ ਇਹਨੇ ਵਿਚਾਰੇ ਨੇ ਆਪਦੀ ਧੀ ਨੂੰ ਪਾਲਿਆ ਪੋਸਿਆ, ਮੁਟਿਆਰ ਹੋ ਗਈ। ਕਾਲਜ ਤੱਕ ਵੀ ਇਹਨੇ ਉਹਨੂੰ ਮਤਲਬ ਉਹਦੀ ਪੜ੍ਹਾਈ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ। ਇੱਥੋਂ ਤੱਕ ਇਹ ਬੰਦੇ ਨੇ ਆਪਣੀ ਜ਼ਮੀਨ ਵੀ ਵੇਚਤੀ ਇਹਦੀ ਖਾਤਰ, ਡਿਗਰੀਆਂ ਕਰ ਲਈਆਂ। ਜਦੋਂ ਜਮਾਂ ਐਂ ਹੋ ਗਿਆ ਵੀ ਹੁਣ ਉਹ ਨੌਕਰੀ ਦੇ ਉੱਤੇ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਜਾਣਾ, ਬਸ ਬਾਈ ਜਿਵੇਂ ਇਹਦੀ ਕਿਸਮਤ ਹੀ ਮਾੜੀ ਹੁੰਦੀ, ਜਿੰਨੇ ਦੁੱਖਾਂ ਤਕਲੀਫਾਂ 'ਚੋਂ ਬਈ ਇਹ ਬੰਦਾ ਲੰਘਿਆ ਨਾ, ਉਦੋਂ ਚੌਗਣੀਆਂ ਤਾਂ ਇਹਨੇ ਆਪਣੀ ਧੀ ਦੇ ਉੱਤੋਂ ਦੀ ਖੁਸ਼ੀਆਂ ਵਾਰਤੀਆਂ। ਇਸੇ ਕਰਕੇ ਹੀ ਇਹਨੇ ਆਪਣੀ ਧੀ ਦਾ ਨਾਂ ਰੱਖਿਆ ਸੀਗਾ ਸਕੂਨ ਕੌਰ। ਪਰ ਇਹਨੂੰ ਵਿਚਾਰੇ ਨੂੰ ਕੀ ਪਤਾ ਸੀ ਬਈ ਜਿਹੜੀ ਧੀ ਦਾ ਨਾਮ ਮੈਂ ਸਕੂਨ ਕੌਰ ਰੱਖਿਆ, ਉਹ ਇੱਕ ਦਿਨ ਮੇਰਾ ਸਾਰਾ ਸਕੂਨ ਹੀ ਲੈ ਗਈ। ਥੋੜ੍ਹੇ ਦਿਨਾਂ ਦੀ ਗੱਲ ਆ ਬਾਈ, ਉਹ ਕਿਸੇ ਮੁੰਡੇ ਦੇ ਨਾਲ ਭੱਜ ਗਈ।
ਭੱਜ ਗਈ?
ਬਸ ਇਹ ਚੀਜ਼ ਬਾਈ ਇਹ ਤੋਂ ਸਹਾਰ ਨਹੀਂ ਹੋਈ। ਪਰ ਇਹ ਗੱਲ ਕਹਿੰਦਾ ਸੀ, ਇਹਨੂੰ ਗੁੱਸਾ ਇਸ ਗੱਲ ਦਾ ਨਹੀਂ ਸੀਗਾ ਵੀ ਉਹ ਚਲੀ ਗਈ, ਇਹਨੂੰ ਗੁੱਸਾ ਇਸ ਗੱਲ ਦਾ ਸੀ ਵੀ ਕਦੇ ਉਹਨੇ ਆਪਣੇ ਦਿਲ ਦੀ ਗੱਲ ਮੇਰੇ ਨਾਲ ਸਾਂਝੀ ਵੀ ਕਿਉਂ ਨਹੀਂ ਕੀਤੀ। ਹੋ ਸਕਦਾ ਕਦੇ ਉਹ ਇਹਦੇ ਨਾਲ ਸਾਂਝੀ ਕਰ ਲੈਂਦੀ ਆਪਣੇ ਦਿਲ ਦੀ ਗੱਲ। ਇਹ ਬੰਦਾ ਇਹੋ ਜਿਹਾ ਸੀ ਬਾਈ, ਉਹਨੂੰ ਆਪਦੇ ਹੱਥਾਂ ਦੇ ਨਾਲ ਡੋਲੀ ਦੇ ਵਿੱਚ ਬਿਠਾ ਕੇ ਤੋਰਦਾ। ਪਰ ਜਿਹੜੀ ਇਹਦੀ ਧੀ ਨੇ ਇਹ ਸਟੈਪ ਚੱਕ ਲਿਆ ਨਾ, ਇਹ ਬਈ ਅੰਦਰੋਂ ਅੰਦਰ ਹੀ ਬਸ ਇਹਨੂੰ ਉਹ ਚੀਜ਼ ਦਾ ਦੁੱਖ ਖਾਣ ਲੱਗ ਪਿਆ। ਤੇ ਜਿਹੜਾ ਬੰਦਾ ਕਦੇ ਪਿੰਡ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਅਕਸਰ ਸੁਨੇਹੇ ਦਿੰਦਾ ਹੁੰਦਾ ਸੀ ਬਈ ਆਹ ਨਸ਼ੇ 'ਚ ਨਾ ਪੈ ਜਿਓ, ਆਹ ਨਸ਼ੇ 'ਚ ਨਾ ਪੈ ਜਿਓ, ਇਹ ਜ਼ਿੰਦਗੀ ਤੁਹਾਡੀ ਬਰਬਾਦ ਕਰ ਦੇਣਗੇ। ਆਹ ਸ਼ਰਾਬ ਨੂੰ ਤਾਂ ਬਾਈ ਇਹ ਇੰਨੀ ਮਾੜੀ ਗਿਣਦਾ ਹੁੰਦਾ ਸੀ ਵੀ ਇਹਨੇ ਨਾ ਘਰਾਂ ਦੇ ਘਰ ਖਾਲੀ ਕਰਤੇ।
ਪਰ ਉਹ ਦਿਨ ਵੀ ਆ ਗਿਆ ਬਾਈ ਜਦੋਂ ਵਿਚਾਰਾ ਇਹ ਆਪ ਜਮਾਂ ਥੱਕ ਟੁੱਟ ਕੇ, ਲਗਭਗ ਇਹਨੂੰ ਇੱਕ ਹਫ਼ਤਾ ਹੋ ਗਿਆ ਬਾਈ, ਹੁਣ ਤਾਂ ਇਹ ਦਾਰੂ ਬਿਨਾਂ ਅੱਖ ਨਹੀਂ ਸੀ ਪਾਉਂਦਾ। ਪਤਾ ਨਹੀਂ ਵਿਚਾਰੇ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ, ਕਿੰਨਾ ਕੁ ਵਿਚਾਰੇ ਦਾ ਸਕੂਨ ਲੈ ਗਈ ਇਹਦੀ ਧੀ। ਬਸ ਅਖੀਰ ਨੂੰ ਐਂ ਲਾ ਲਓ ਬਾਈ, ਆਹ ਪਈ ਆ ਉਹੀ ਸ਼ਰਾਬ ਦੀ ਬੋਤਲ। ਇੱਕ ਹਫ਼ਤੇ ਦੇ ਵਿੱਚ ਵਿੱਚ ਵਿਕਰ ਨੂੰ ਵਿਚਾਰੇ ਨੂੰ ਇਹ ਲੈ ਕੇ ਗਈ। ਪਰ ਦੁੱਖ ਤਾਂ ਇਸ ਗੱਲ ਦਾ ਹੁੰਦਾ ਬਾਈ, ਜਦੋਂ ਬੰਦਾ ਆਪਣੇ ਧੀਆਂ ਪੁੱਤਾਂ ਉੱਤੇ ਜਾਨ ਵਾਰਦਾ ਹੋਵੇ ਤੇ ਜਦੋਂ ਐਡੀ ਸੱਟ ਲੱਗ ਜੇ, ਫਿਰ ਉਹ ਬੰਦੇ ਨੂੰ ਬਈ ਕੋਈ ਰਾਹ ਨਹੀਂ ਸੁੱਝਦਾ ਵੀ ਮੈਂ ਕਰਾਂ ਤਾਂ ਕੀ ਕਰਾਂ। ਹੁਣ ਤਾਂ ਬਈ ਇਹ ਇੰਨਾ ਰੋਂਦਾ ਰਹਿੰਦਾ ਸੀਗਾ ਵੀ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਬਹੁਤ ਜ਼ਿਆਦਾ। ਕਈ ਵਾਰ ਤਾਂ ਮਤਲਬ ਹੁਣ ਤਾਂ ਰੋਟੀ ਨਹੀਂ ਸੀ ਖਾਂਦਾ। ਕਈ ਵਾਰ ਤਾਂ ਸਾਨੂੰ ਪਤਾ ਲੱਗਦਾ ਵੀ ਇੱਥੇ ਡਿੱਗਿਆ ਪਿਆ, ਉੱਥੇ ਡਿੱਗਿਆ ਪਿਆ, ਅਸੀਂ ਚੱਕ ਕੇ ਅਕਸਰ ਇਹਨੂੰ ਲੈ ਕੇ ਆਉਂਦੇ, ਸਮਝਾਉਂਦੇ ਵੀ ਬਹੁਤ ਸੀਗੇ, ਪਰ ਇਹ ਅਕਸਰ ਆਪਦੀ ਧੀ ਦੀਆਂ ਗੱਲਾਂ ਕਰਦਾ ਰਹਿੰਦਾ ਵੀ ਮੇਰੇ ਤੋਂ ਗਲਤੀ ਕੀ ਹੋ ਗਈ, ਮੈਂ ਉਹਦੀ ਪਰਵਰਿਸ਼ ਦੇ ਵਿੱਚ ਇੰਨੀ ਕਮੀ ਕਿੱਥੇ ਛੱਡਤੀ, ਮੈਂ ਉਹਦੀ ਖਾਤਰ ਪੈਸਾ ਕਿੱਥੇ ਨਹੀਂ ਲਾਇਆ। ਇੱਥੋਂ ਤੱਕ ਇਹ ਬੰਦੇ ਦੀ ਸੋਚ ਸੀ ਬਾਈ ਵੀ ਜੇ ਮੇਰੀ ਧੀ ਖਾਤਰ ਨਾ ਮੈਨੂੰ ਆਪਦਾ ਘਰ ਵੀ ਵੇਚਣਾ ਪੈ ਗਿਆ, ਮੈਂ ਉਹ ਵੀ ਵੇਚ ਦੂੰ, ਕਿਉਂਕਿ ਇਹਦਾ ਹੈ ਹੀ ਇਕੱਲੀ ਧੀ ਸੀਗੀ। ਪਰ ਇਹਦੀ ਧੀ ਨੇ ਇਹਦੇ ਨਾਲ ਬਹੁਤ ਗਲਤ ਕੀਤਾ ਬਾਈ, ਇਹਨੂੰ ਮੈਨੂੰ ਲੱਗਦਾ ਵੀ ਇਹਨੂੰ ਪਰਮਾਤਮਾ ਨੇ ਵੀ ਮਾਫ ਕੀਤਾ। ਚੱਲ ਚੰਗਾ ਬਾਈ, ਮੈਂ ਨਾ ਪਿੰਡ ਵਾਲਿਆਂ ਨੂੰ ਜਾ ਕੇ ਸੁਨੇਹਾ ਲਾ ਦੇਵਾਂ, ਫਿਰ ਇਹਦਾ ਬਾਈ ਪਿੰਡ ਵਾਲੇ ਕਰਨਗੇ, ਹੁਣ ਹੋਰ ਤਾਂ ਇਹਦਾ ਕੋਈ ਹੈ ਨਹੀਂਗਾ। ਹਾਂ ਚੱਲ ਚੰਗਾ ਚੰਗਾ ਬਾਈ, ਮੈਂ ਤਾਂ ਜਾਣਾ ਫਿਰ।
ਕੌਣ? ਕੌਣ? ਕੌਣ?
ਇੰਨੀ ਜਲਦੀ ਆ ਗਏ ਤੁਸੀਂ?
ਹਾਂ।
ਚਲੋ ਸ਼ੁਕਰ ਆ, ਮੇਰਾ ਵੀ ਨਾ ਘਰੇ ਜੀ ਨਹੀਂ ਸੀ ਲੱਗਦਾ ਇਕੱਲੀ ਦਾ। ਰਾਜਵੀਰ, ਇਹ ਕੀ ਬਦਤਮੀਜੀ ਆ?
ਬਦਤਮੀਜੀ? ਬਦਤਮੀਜੀ ਮੈਂ ਨਹੀਂ, ਬਦਤਮੀਜੀ ਤੂੰ ਕੀਤੀ ਆ।
ਮੈਂ ਕੀ ਕੀਤਾ?
ਆਹੋ, ਤੈਂ ਤਾਂ ਜਿਵੇਂ ਕੁਝ ਕੀਤਾ ਹੀ ਨਹੀਂ।
ਮੈਨੂੰ ਨਹੀਂ ਸੀ ਪਤਾ ਤੁਸੀਂ ਇੰਨੀ ਛੇਤੀ ਬਦਲ ਜਾਓਗੇ।
ਬਦਲਿਆ ਮੈਂ ਨਹੀਂ, ਬਦਲੀ ਤੂੰ ਐ। ਨਾ ਤੂੰ ਤਾਂ ਕਹਿੰਦੀ ਸੀ ਮਾਂ ਮੇਰੀ ਮਰੀ ਹੋਈ ਆ ਤੇ ਪਿਓ ਮੈਨੂੰ ਸਰੀਕਾ ਪਿੱਛੇ ਲੱਗ ਕੇ ਤੰਗ ਕਰਦਾ, ਪਰ ਮੈਨੂੰ ਨਹੀਂ ਸੀ ਪਤਾ ਵੀ ਗਲਤ ਉਹ ਨਹੀਂ, ਗਲਤ ਤੂੰ ਸੀ।
ਇਹਦੇ ਚ ਝੂਠ ਕੀ ਬੋਲਿਆ ਮੈਂ? ਸੱਚ ਤਾਂ ਹੈ ਸਾਰਾ ਕੁਝ।
ਤੂੰ ਸੱਚ ਬੋਲ ਵੀ ਕੀ ਰਹੀ ਆ?
ਅਸਲੀ ਰੂਪ ਦਿਖਾਤਾ ਤੂੰ ਆਪਦਾ।
ਅਸਲੀ ਰੂਪ ਮੈਂ ਨਹੀਂ, ਤੂੰ ਦਿਖਾਇਆ ਤੂੰ।
ਰਾਜਵੀਰ, ਤੈਨੂੰ ਪਤਾ ਜਦੋਂ ਆਪਾਂ ਪਹਿਲੀ ਵਾਰੀ ਮਿਲੇ ਸੀ ਕਿੰਨੇ ਵਾਅਦੇ ਕੀਤੇ ਸੀ ਤੂੰ ਮੇਰੇ ਨਾਲ, ਤੇ ਅੱਜ ਅਚਾਨਕ।
ਆਹੋ ਨਾ, ਮੇਰੇ ਵਾਅਦੇ ਤਾਂ ਤੈਨੂੰ ਯਾਦ ਆ, ਤੇ ਜਿਹੜੇ ਵਾਅਦੇ ਤੂੰ ਕੀਤੇ ਸੀ ਉਹ ਭੁੱਲ ਗਈ?
ਪਰ ਮੈਂ ਕੀਤਾ ਕੀ ਆ? ਮੇਰੀ ਗਲਤੀ ਕੀ ਆ?
ਗਲਤੀ ਤੇਰੀ ਨਹੀਂ, ਗਲਤੀ ਤਾਂ ਮੇਰੀ ਆ ਜਿਹੜਾ ਤੇਰੀਆਂ ਭੋਲੀਆਂ ਗੱਲਾਂ 'ਚ ਆ ਗਿਆ। ਤੇ ਮੈਨੂੰ ਨਹੀਂ ਸੀ ਪਤਾ ਵੀ ਤੂੰ ਆਪਣੇ ਡੈਡੀ ਨਾਲ ਗੱਲ ਕਿਉਂ ਨਹੀਂ ਸੀ ਕਰਾ ਰਹੀ।
ਰਾਜਵੀਰ, ਉਹਨੇ ਨਹੀਂ ਮੰਨਣਾ ਸੀ, ਉਹਨਾਂ ਨੇ ਨਹੀਂ ਮੰਨਣਾ ਸੀਗਾ।
ਮੈਂ ਮਿਲ ਕੇ ਆਇਆ ਤੇਰੇ ਬਾਪ ਨੂੰ।
ਰਾਜਵੀਰ, ਕੀ ਹੋਇਆ ਮੇਰੇ ਪਾਪਾ ਨੂੰ?
ਤੈਨੂੰ ਕੀ? ਕੋਈ ਮਰੇ ਕੋਈ ਜੀਵੇ, ਤੈਨੂੰ ਕੀ ਫਰਕ ਪੈਂਦਾ? ਜੇ ਮੈਨੂੰ ਐਂ ਪਤਾ ਹੁੰਦਾ ਸਕੂਨ, ਤਾਂ ਮੈਂ ਇੰਨਾ ਵੱਡਾ ਕਦਮ ਚੱਕਣ ਤੋਂ ਪਹਿਲਾਂ 100 ਵਾਰ ਸੋਚਦਾ।
ਪਰ ਹੋਇਆ ਕੀ ਆ?
ਬਾਹਲੀ ਭੋਲੀ ਨਾ ਬਣ। ਨਾਲੇ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਮੇਰੀ ਘਰੇ ਗੱਲ ਕਰਾ ਦੇ ਡੈਡੀ ਨਾਲ, ਪਰ ਮੈਨੂੰ ਅੱਜ ਪਤਾ ਲੱਗਿਆ ਵੀ ਤੂੰ ਮੇਰੀ ਗੱਲ ਕਿਉਂ ਨਹੀਂ ਸੀ ਕਰਾ ਰਹੀ।
ਰਾਜਵੀਰ, ਮੈਨੂੰ ਮਾਫ ਕਰ ਦੋ। ਮੈਂ ਤੈਨੂੰ ਖੋਣਾ ਨਹੀਂ ਚਾਹੁੰਦੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ।
ਜਿਹੜੀ ਆਪਣੇ ਪਿਓ ਦੀ ਨਹੀਂ ਹੋਈ, ਉਹ ਮੇਰੀ ਕਿੱਥੋਂ ਹੋ ਜੂ? ਮਾਫ ਕਰੀ।
ਜਿਹੜੀਆਂ ਕੁੜੀਆਂ ਆਪਦੇ ਮਾਂ-ਪਿਓ ਦੇ ਮੋਹ ਪਿਆਰ ਨੂੰ ਪੈਰਾਂ ਵਿੱਚ ਰੋਲ ਕੇ ਘਰੋਂ ਭੱਜ ਜਾਂਦੀਆਂ ਨੇ, ਉਹ ਸਾਰੀ ਉਮਰ ਠੋਕਰਾਂ ਹੀ ਖਾਂਦੀਆਂ ਨੇ।